ਸਵਾਗਤ ਹੈ ਜੀ ਤੁਹਾਡਾ Dhaliwal Dairy Farm ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਘਣੀਆਂ, ਜ਼ਿਲ੍ਹਾ ਫਰੀਦਕੋਟ ਵਿੱਚੋਂ ਬਣਾ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਹਿਲਾ ਸੂਆ ਸੂਈ ਜਰਸੀ ਪੰਜਾਬ ਵਾਲੀ ਬਹੁਤ ਸੋਹਣੀ ਵਹਿੜ ਦਿਖਾ ਰਹੇ ਹਾਂ। ਤਾਜੀ ਸੂਈ ਹੋਈ ਆ, ਦੇਖ ਸਕਦੇ ਹੋ। ਪੂਰੀ ਵੱਡੀ ਜਰਸੀ ਆ, ਕੱਦ ਕਾਠ ਵਾਲੀ। ਡਿਟੇਲ ਬਾਈ ਤੋਂ ਲਵਾਂਗੇ, ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਓ। ਕਰਦੇ ਆਂ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ।
ਨਾਮ ਬਈ ਮੇਰਾ ਗੱਗੂ, ਪਿੰਡ ਘਣੀਆਂ, ਨੇੜੇ ਬਾਜਾਖਾਨਾ ਰਹਿੰਦਾ ਜੀ।
ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 9023190166।
ਠੀਕ ਆ ਬਾਈ।
ਹਾਂਜੀ।
ਕੀ ਡਿਟੇਲ ਆ ਬਾਈ ਵਹਿੜ ਦੀ, ਦੱਸੋ।
ਇਹ ਪਹਿਲਾ ਸੂਆ ਵੀਰੇ, ਚਾਰ ਦੰਦ ਦਾ।
ਠੀਕ ਆ।
ਹਾਂਜੀ। ਤੇ ਸੁਬਾਹ ਹੀ ਸੂਈ ਆ, ਜੇਰ ਜੂਰ ਪੈ ਗਈ ਵੀਰੇ, ਓਕੇ ਜਮਾ।
ਬੱਚਾ ਕੀ ਆ ਮਗਰ?
ਮੇਲ ਕਾਫ ਆ ਜੀ।
ਵੇਖ।
ਬੱਚਾ, ਹਾਂ ਬਈ।
ਮੇਲ ਕਾਫ, ਪੂਰੀ ਸੋਹਣੀ ਜਰਸੀ ਪੰਜਾਬ ਵਾਲੀ।
ਬਾਕੀ ਚਵਾਈ ਚੂਈ ਦੀ ਬਹੁਤ ਜ਼ਿਆਦਾ ਚੰਗੀ ਆ।
ਠੀਕ ਆ।
ਸੁਬਾਹ 4-5 ਕਿਲੋ ਬੌਹਲੀ ਕੱਢੀ ਸੀ ਬਾਈ। ਤੇ ਐ ਨਹੀਂ ਕੋਈ ਆਪਣੀ ਛੱਡੀ ਹਾਂ।
4-5 ਕਿਲੋ ਬੌਹਲਾ ਕੱਢਿਆ ਹੈਗਾ।
ਵੱਛੀ ਤਾਂ ਬਾਈ ਜਿੱਦੇ ਤਿਆਰ ਹੋ ਗਈ, ਹੋਰ ਦੁੱਧ ਤੇ ਆ ਗਈ 4 ਦਿਨਾਂ ਨੂੰ, ਉਦੋਂ ਦੇਖੀਂ ਡਿਜ਼ਾਈਨ ਕੀ ਸੋਹਣੇ
ਵਾਲਾ ਥਣ ਹਵਾਨਾ।
ਠੰਡੀ ਠੁੰਡੀ ਬਹੁਤ।
ਠੀਕ। ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਤਾਂ ਬਾਈ ਯਾਰ ਹੁਣ ਆਪਣਾ ਤਾਂ ਹਨਾ ਡੇਲੀ ਦਾ ਕੰਮ ਆ।
ਠੀਕ ਹੈ।
ਤੇ ਜਿਹਨੇ ਵੀ ਲੈਣੀ ਆਪਦੀ ਸਮਝ ਨਾਲ ਲੈ ਲੇ ਵੱਛੀ, ਪਰ ਲੇਵੇ ਦੇ ਹਿਸਾਬ ਨਾਲ 20-22 ਕਿਲੋ ਦੁੱਧ ਦੇ ਦੂਗੀ।
ਬਾਈ ਕਹਿੰਦਾ
ਸੇਵਾ ਵਾਲਾ ਬੰਦਾ ਹਨਾ।
ਖਰੀਦ
ਅੱਜ ਦੇ ਟਾਈਮ ਦੇ ਵਿੱਚ ਅਣਜਾਣ ਤਾਂ ਕੋਈ ਹੈ ਨਹੀਂਗਾ ਯਾਰ।
20-22 ਕਿਲੋ ਦੁੱਧ ਬੜੇ ਆਰਾਮ ਨਾਲ ਪਾ ਦੂਗੀ। ਤੋਰ ਦਿਓ ਬਈ।
ਸੇਲ ਹੋਊਗਾ। ਕੋਈ ਵੀ ਬੰਦਾ ਵੀ ਮੰਨ ਕੇ ਚੱਲੋ ਕੱਠੀਆਂ ਗਾਂਆਂ ਵੀ ਲੈਣਾ ਚਾਹੁੰਦਾ ਕੋਈ, ਆਪਣੇ ਨਾਲ ਸੰਪਰਕ ਕਰ ਸਕਦਾ ਵੀਰੇ।
ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਪੂਰੇ ਕੱਦ ਕਾਠ ਵਾਲੀ, ਚੰਗੇ ਵਜਨ ਵਾਲੀ ਵਹਿੜ ਆ। ਫੇਸ ਕੁਆਲਿਟੀ ਦੇਖ ਸਕਦੇ ਹੋ, ਪੂਰੀ ਸੋਹਣੀ।
ਬਾਕੀ ਚਵਾਈ ਦੀ ਬਹੁਤ ਜ਼ਿਆਦਾ ਵਧੀਆ।
ਥਣ ਹਵਾਨਾ ਨੇੜ ਤੋਂ ਵੇਖ ਸਕਦੇ ਹੋ। ਥਣ ਵੀ ਕੱਲਾ ਕੱਲਾ ਗੈਪ ਤੇ ਪੂਰਾ ਨਿਖੜਵਾਂ ਲੱਗਿਆ ਹੋਇਆ।
ਧਾਰਾਂ ਮਾਰ।
ਮਾਰ ਦੇ ਧਾਰਾਂ।
ਵੀਡੀਓ। ਖੜ ਜਾ, ਖੜ ਜਾ, ਖੜ ਜਾ।
ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਉਂਦੇ ਆ। ਦੇਖ ਸਕਦੇ ਹੋ, ਪੂਰੀ ਮੋਟੀ ਧਾਰ ਆ। ਚਵਾਈ ਚੂਈ ਦੀ ਬਹੁਤ ਸਾਫ਼ ਆ। ਬਾਈ ਗੱਗੂ, ਕੀ ਮੁੱਲ ਰੱਖਤਾ ਇਹਦਾ?
ਮੁੱਲ ਤਾਂ ਵੀਰੇ ਜਾਇਜ਼ ਹੀ ਹੋਊਗਾ ਹੁਣ ਹਨਾ, ਫੋਨ ਤੇ ਕਰ ਲਾਂ, ਕੋਈ ਗੱਲ ਨਹੀਂ ਹੈ।
ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ।
ਬਾਕੀ ਘਰੇ ਰੱਖਣ ਨੂੰ ਭਾਵੇਂ ਬੰਦੇ ਨੇ ਬਰੀਡ ਤੇ ਕੰਮ ਕਰਨਾ, ਇੱਕ ਨੰਬਰ।
ਕਿਸੇ ਨੂੰ ਵੀ ਇਹ ਵਹਿੜ ਪਸੰਦ ਆਉਂਦੀ ਹੈ ਤਾਂ ਬਾਈ ਨਾਲ ਕੰਟੈਕਟ ਕਰਕੇ ਆ ਕੇ ਆਪਣੀ ਤਸੱਲੀ ਕਰਕੇ ਵਹਿੜ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।